ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਦਰਬਾਰ ਜੀ ਮਹਾਰਾਜ, ਸ੍ਰੀ ਸਰਬਲੋਹ ਦਰਬਾਰ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਇਲਾਹੀ ਨੂੰ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ। ਇਹ ਪ੍ਰਾਪਤ ਹੁੰਦਾ ਹੈ ਕਿ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਜੀ ਇਹ ਸਾਰੀ ਸ੍ਰਿਸ਼ਟੀ ਨੂੰ ਚਲਾ ਰਹੇ ਹਨ। ਜਿੰਨੇ ਵੀ ਦੇਵੀ ਦੇਵਤੇ ਖਾਲਸਾ ਜੀ, ਜੋ ਵੀ ਸੰਸਾਰ ਵਿੱਚ ਉਤਪਤ ਹੋਇਆ ਹੈ, ਸਾਰਿਆਂ ਦਾ ਸੁਆਮੀ ਵਾਹਿਗੁਰੂ ਅਕਾਲ ਪੁਰਖ ਆਪ ਹੈ। ਗੁਰਾ ਇਕ ਦੇਹ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਾਡੇ ਗੁਰੂ ਨੇ ਇਹੀ ਮੱਤ ਦਿੱਤੀ ਹੈ, ਭਾਈ ਸਾਰਿਆਂ ਝਮੇਲਿਆਂ ਨੂੰ ਛੱਡ ਕੇ ਇਹ ਆਪਣੇ ਮਨ ਵਿੱਚ ਧਾਰਨ ਕਰ ਲਓ ਕਿ ਸਾਰਿਆਂ ਜੀਆਂ ਦਾ ਇੱਕੋ ਇੱਕ ਦਾਤਾ ਸੁਆਮੀ ਵਾਹਿਗੁਰੂ ਹੈ ਤੇ ਉਹਨਾਂ ਨੂੰ ਕਦੇ ਵਿਸਾਰੀਏ ਨਾ, ਭੁੱਲੀਏ ਨਾ। ਇਹੀ ਮਨ ਵਿੱਚ ਖਾਲਸਾ ਜੀ ਮੱਤ ਵਿੱਚ ਆਪਣੇ ਉਪਦੇਸ਼ ਮਹਾਰਾਜ ਦਾ ਸਮਝ ਕੇ ਚੱਲਣਾ ਚਾਹੀਦਾ। ਇਹ ਸੋਝੀ ਬਾਣੀ ਦਿੰਦੀ ਹੈ। ਫਿਰ ਖਾਲਸਾ ਜੀ ਸਤਿਗੁਰ ਕਹਿੰਦੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਜਿਹਨੂੰ ਆਪਾਂ ਜਪਣਾ ਹੈ, ਉਹਦੇ ਪਰਥਾਏ ਬਚਨ ਮਹਾਰਾਜ ਦੀ ਬਾਣੀ ਵਿੱਚ ਆਉਂਦੇ। ਉਸ ਵਾਹਿਗੁਰੂ ਜੀ ਪਰਥਾਏ ਕਿੰਨੀਆਂ ਵਡਿਆਈਆਂ ਖਾਲਸਾ ਜੀ ਮਹਾਰਾਜ ਨੇ ਰਚੀਆਂ। ਇਸ ਕਰਕੇ ਇਹ ਬਾਣੀ ਨੂੰ ਪੜ੍ਹਨ ਦਾ ਲਾਭ ਹੈ। ਇਹਦੇ ਵਿੱਚ ਖਾਲਸਾ ਜੀ ਉਸ ਭਲੀ ਪੂਰਨ ਪਰਮੇਸ਼ਰ ਅਕਾਲ ਪੁਰਖ ਜੀਆਂ ਦੀ ਵਡਿਆਈ ਹੈ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਤੇ ਸੁਤੇ ਸਿੱਧ ਉਸ ਵਾਹਿਗੁਰੂ ਜੀ ਦੀ ਵਡਿਆਈ ਹੁੰਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀ ਵਡਿਆਈ ਸੁਣ ਸੁਣ ਕੇ ਖਾਲਸਾ ਜੀ ਸੁੱਖਾਂ ਦਾ ਜਿਹੜਾ ਹੈ ਡੇਰਾ ਆ ਕੇ ਬਣ ਜਾਂਦਾ ਹੈ ਤੇ ਦੁੱਖਾਂ ਦਾ ਡੇਰਾ ਢੱਠ ਜਾਂਦਾ ਹੈ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਡੇਰਾ ਖਾਲਸਾ ਜੀ ਦੁੱਖਾਂ ਦਾ ਖਤਮ ਹੋ ਜਾਂਦਾ ਹੈ। ਵਡਿਆਈ ਪਰਮੇਸ਼ਰ ਦੀ ਸੁਣਨੀ ਚਾਹੀਦੀ ਹੈ, ਕਿਉਂਕਿ ਉਹਦਾ ਅੰਤ ਨਹੀਂ ਖਾਲਸਾ ਜੀ ਕੋਈ ਪਾ ਸਕਦਾ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਏਡਾ ਬੇਅੰਤ ਹੈ, ਉਹਦਾ ਕੋਈ ਖਾਲਸਾ ਜੀ ਅੰਤ ਨਹੀਂ ਪਾ ਸਕਦਾ। ਉਹ ਭਲੀ ਪੂਰਨ ਪਰਮੇਸ਼ਰ ਵਾਹਿਗੁਰੂ ਹੈ। ਉਹ ਆਪਣੀ ਖੇਡ ਆਪ ਹੀ ਖਾਲਸਾ ਜੀ ਕਰਦਾ ਹੈ, ਆਪ ਹੀ ਵੇਖਦਾ ਹੈ, ਆਪ ਹੀ ਮਾਰ ਰਿਹਾ, ਆਪ ਹੀ ਜਨਮ ਦੇ ਰਿਹਾ, ਆਪ ਹੀ ਸਾਰੀਆਂ ਖੇਡਾਂ ਕਰ ਰਿਹਾ, ਕਿਉਂਕਿ ਉਹਦਾ ਅੰਤ ਨਹੀਂ ਖਾਲਸਾ ਜੀ ਕੋਈ ਪਾ ਸਕਦਾ। ਜੇ ਕੋਈ ਕਹੇ ਕਿ ਮੈਂ ਉਹਦੀਆਂ ਵਡਿਆਈਆਂ ਕਰਦਾ, ਦਾਸ ਜਿਵੇਂ ਵੀਡੀਓ ਬਣਾਉਂਦਾ, ਕਥਾ ਕਰਦਾ ਤੇ ਕਹੇ ਮੇਰੇ ਵਰਗੀ ਕੋਈ ਕਰ ਨਹੀਂ ਸਕਦਾ, ਨਹੀਂ ਭਾਈ, ਅਣਗਿਣਤ ਹੀ ਹਨ ਜਿਹੜੇ ਖਾਲਸਾ ਜੀ ਪਹਿਲਾਂ ਕਰਕੇ ਗਏ, ਕਰੋੜਾਂ ਹੀ ਹਨ ਜੋ ਕਰ ਰਹੇ ਤੇ ਕਰੋੜਾਂ ਹੀ ਗਾਂਹ ਕਰਨਗੇ। ਉਸ ਵਾਹਿਗੁਰੂ ਜੀ ਦੀ ਮਹਿਮਾ ਕਦੇ ਖਤਮ ਨਹੀਂ ਹੋ ਸਕਦੀ। ਜਿੰਨਾ ਚਿਰ ਇਹ ਧਰਤੀ ਟਿਕੀ ਹੈ, ਇਹ ਤਾਂ ਹੀ ਟਿਕੀ ਹੈ ਕਿਉਂਕਿ ਇਹ ਧਰਤੀ ਦੇ ਉੱਤੇ ਖਾਲਸਾ ਜੀ ਪਰਮੇਸ਼ਰ ਦੀ ਮਹਿਮਾ ਕਰਨ ਵਾਲੇ ਹਨ। ਜਦੋਂ ਉਹ ਮਹਿਮਾ ਕਰਨ ਵਾਲੇ ਨਹੀਂ ਰਹਿਣਗੇ, ਉਸ ਵੇਲੇ ਇਹ ਧਰਤੀ ਗਰਕ ਹੋ ਜਾਵੇਗੀ। ਸੋ ਉਸ ਵਾਹਿਗੁਰੂ ਜੀ ਦੀ ਵਡਿਆਈ ਕਰਨ ਵਾਲੇ ਵੀ ਬਹੁਤ ਨੇ, ਸੁਣਨ ਵਾਲੇ ਵੀ ਬਹੁਤ ਨੇ, ਇਹ ਅੰਤ ਨਹੀਂ ਕੋਈ ਪਾ ਸਕਦਾ। ਉਹਦਾ ਅੰਤ ਨਹੀਂ ਖਾਲਸਾ ਜੀ ਪਾਇਆ ਜਾ ਸਕਦਾ, ਕਿਉਂਕਿ ਮਹਾਰਾਜ ਕਹਿੰਦੇ, ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜੇ ਮੁਖ ਕੰਠ ਸਵਾਰ, ਤਾਕੋ ਅੰਤ ਨ ਜਾਈ ਲਖਣਾ, ਆਵਤ ਜਾਤ ਰਹੈ ਗੁਬਾਰ। ਉਹਦਾ ਖਾਲਸਾ ਜੀ ਅੰਤ ਨਹੀਂ ਪਾਇਆ ਜਾ ਸਕਦਾ। ਚਾਰ ਵੇਦ ਰਚੇ ਨੇ ਬ੍ਰਹਮਾ ਜੀ ਨੇ, ਪਰ ਪਰਮੇਸ਼ਰ ਦੀ ਵਡਿਆਈ ਦਾ ਅੰਤ ਨਹੀਂ ਪਾ ਸਕਦਾ। ਮਹਿਮਾ ਨਾ ਜਾਣੈ ਵੇਦ, ਬ੍ਰਹਮੈ ਨਹੀਂ ਜਾਣੈ ਭੇਦ, ਅਵਤਾਰ ਨਾ ਜਾਣੈ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਖਾਲਸਾ ਜੀ, ਕੋਈ ਨਹੀਂ ਭੇਦ ਨੂੰ ਜਾਣਦਾ ਉਹ ਕਿੱਡਾ ਵੱਡਾ ਹੈ। ਮਹਿਮਾ ਨਹੀਂ ਖਾਲਸਾ ਜੀ ਵੇਦ ਜਾਣਦੇ ਤੇ ਬ੍ਰਹਮੇ ਨੂੰ ਉਹਦਾ ਭੇਦ ਨਹੀਂ ਆਇਆ, ਅਵਤਾਰਾਂ ਨੂੰ ਉਹਦਾ ਅੰਤ ਨਹੀਂ ਲੱਭਿਆ, ਤੇ ਖਾਲਸਾ ਜੀ ਉਹ ਪਰਮੇਸ਼ਰ ਪਾਰ ਬ੍ਰਹਮ ਬੇਅੰਤ ਸੁਆਮੀ ਹੈ। ਸ਼ੰਕਰਾ ਨਹੀਂ ਜਾਣੈ ਭੇਵ, ਖੋਜਤ ਹਾਰੇ ਦੇਵ। ਖਾਲਸਾ ਜੀ, ਵਿਸ਼ਨੂੰ ਨੂੰ ਵੀ ਉਹਦਾ ਕੋਈ ਥਾਂ ਟਿਕਾਣਾ ਨਹੀਂ ਲੱਭਿਆ, ਸਾਰੇ ਦੇਵਤੇ ਖੋਜ ਖੋਜ ਕੇ ਹਾਰ ਗਏ। ਉਹ ਪਰਮੇਸ਼ਰ ਵਸਿਆ ਸਾਰਿਆਂ ਦੇ ਵਿੱਚ ਹੈ, ਪਰ ਨਜ਼ਰੀ ਨਹੀਂ ਆਉਂਦਾ। ਮਹਾਰਾਜ ਕਹਿੰਦੇ ਦੇਵੀਆਂ ਨਹੀਂ ਜਾਣੈ ਮਰਮ, ਸਭ ਉੱਪਰ ਅਲਖ ਪਾਰ ਬ੍ਰਹਮ। ਦੇਵੀਆਂ ਵੀ ਜਿਹੜੀਆਂ ਹਨ, 9 ਲੱਖ ਦੇਵੀ ਹੈ, ਉਹ ਵੀ ਨਹੀਂ ਜਾਣ ਸਕਦੀ। ਜਿਵੇਂ ਕੱਲ੍ਹ ਆਪਾਂ ਪਾਵਨ ਪਵਿੱਤਰ ਬਾਣੀ ਸ੍ਰੀ ਜਪੁਜੀ ਸਾਹਿਬ ਜੀ ਦੀਆਂ ਦੋ ਪੌੜੀਆਂ ਦਾ ਮਹਾਤਮ ਸਮਝਿਆ ਸੀ ਵੀ ਇਹ ਬਾਣੀਆਂ ਦੇ ਵਿੱਚ ਕੀ ਮਹਾਰਾਜ ਉਪਦੇਸ਼ ਕਰਦੇ। ਤੇ ਅਗਲੀਆਂ ਪੌੜੀਆਂ ਦੇ ਵਿੱਚ ਸੁਣੀਏ, ਜਿਹੜੀ ਤੀਜੀ ਪੌੜੀ ਹੈ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਬਾਣੀ ਦੀ, ਉਹਦੇ ਵਿੱਚ ਸਤਿਗੁਰੂ ਜੀ ਦੱਸਦੇ ਹਨ ਕਿ ਕੋਈ ਪਰਮੇਸ਼ਰ ਵਾਹਿਗੁਰੂ ਜੀ ਦੇ ਬਲ ਨੂੰ ਮਹਾਰਾਜ ਨੂੰ ਜੇ ਗਾਉਂਦਾ ਤੇ ਆਪਣੇ ਬਲ ਕਰਕੇ ਕੋਈ ਗਾ ਰਿਹਾ, ਕੋਈ ਵਾਹਿਗੁਰੂ ਜੀ ਦੀਆਂ ਦਿੱਤੀਆਂ ਦਾਤਾਂ ਨੂੰ ਵੇਖ ਵੇਖ ਕੇ ਗਾ ਰਿਹਾ, ਕੋਈ ਦਿੱਤੀਆਂ ਹੋਈਆਂ ਦਾਤਾਂ ਦੇ ਨਿਸ਼ਾਨਾਂ ਨੂੰ ਵੇਖ ਵੇਖ ਕੇ ਗਾ ਰਿਹਾ, ਪਰ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਪੂਰਾ ਕੌਣ ਗਾ ਰਿਹਾ ਖਾਲਸਾ ਜੀ? ਉਸ ਦੀ ਕਥਾ ਦੇ ਕਰਨ ਵਾਲੇ ਜਿਹੜੇ ਹਨ, ਉਹ ਕਥਾ ਕਰ ਕਰਕੇ ਖਾਲਸਾ ਜੀ ਥੱਕ ਗਏ ਨੇ, ਹਾਰ ਗਏ ਨੇ, ਪਰ ਉਹਨਾਂ ਨੂੰ ਕੋਈ ਅੰਤ ਪਰਮੇਸ਼ਰ ਦਾ ਪ੍ਰਾਪਤ ਨਹੀਂ ਹੋਇਆ। ਤੇ ਬੇਅੰਤ ਕਥਨ ਕਰਦੇ ਪਿੱਛੇ ਮਹਾਰਾਜ ਕਹਿੰਦੇ ਆਏ ਨੇ ਲੋਕ, ਹੁਣ ਕਰ ਰਹੇ ਨੇ ਤੇ ਅਗਾਂਹ ਕਰਦੇ ਰਹਿਣਗੇ, ਪਰ ਉਹਦੀ ਕਥਾ ਦਾ ਤੋਟਾ ਨਹੀਂ ਆਵੇਗਾ, ਉਹਦੀ ਵਡਿਆਈ ਦੀ ਤੋਟ ਨਹੀਂ ਆਵੇਗੀ। ਤੇ ਮਹਾਰਾਜ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਬੇਅੰਤ ਹੈ ਤੇ ਅਸੀਂ ਉਹਦੇ ਕੋਲ ਦਾਤਾਂ ਲੈਣ ਵਾਲੇ ਹਾਂ, ਅਸੀਂ ਉਹਦੀਆਂ ਦਾਤਾਂ ਲੈ ਲੈ ਥੱਕ ਰਹੇ ਹਾਂ, ਪਰ ਉਹ ਵਾਹਿਗੁਰੂ ਜੀ ਦਾਤਾਂ ਦਿੰਦਾ ਥੱਕ ਨਹੀਂ ਰਿਹਾ। ਇਹ ਮਹਾਰਾਜ ਸੱਚੇ ਪਾਤਸ਼ਾਹ ਤੀਜੀ ਪੌੜੀ ਵਿੱਚ ਸਾਨੂੰ ਸਮਝਾਉਂਦੇ ਕਿ ਉਹ ਦੇਣ ਵਾਲਾ ਜਿਹੜਾ ਬੇਅੰਤ ਹੈ। ਖਾਲਸਾ ਜੀ, ਬਹੁਤ ਕੁਛ ਦਿੰਦਾ ਹੈ ਰੱਬ, ਪਰ ਜੇ ਕਿਸੇ ਨੂੰ ਲੈਣਾ ਆ ਜਾਵੇ ਤੇ ਉਹ ਮਹਾਰਾਜ ਕਿਸੇ ਦੀ ਖਾਲਸਾ ਜੀ ਮੁਹਤਾਜਗੀ ਨਹੀਂ ਝੱਲਦਾ। ਜਿਵੇਂ ਕਈ ਲੋਕ ਆਪਣੀ ਗੱਲ ਮਨਾਉਣ ਵਾਸਤੇ ਮਹਾਰਾਜ ਨਾਲ ਤਰਕਾਂ ਵਿਤਰਕਾਂ ਕਰਦੇ, ਐਵੇਂ ਨਹੀਂ ਹੋਣਾ। ਖਾਲਸਾ ਜੀ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸ਼ਰਧਾ ਦੇ ਭੁੱਖੇ ਹਨ। ਜਿਹਦੇ ਹਿਰਦੇ ਵਿੱਚ ਪ੍ਰੇਮ ਹੈ, ਸ਼ਰਧਾ ਹੈ, ਤੇ ਖਾਲਸਾ ਜੀ ਉਹ ਮਹਾਰਾਜ ਕੋਲੋਂ ਸਾਰੇ ਹੀ ਕੰਮ ਕਰਾ ਲੈਂਦਾ, ਕਿਉਂਕਿ ਕਰਾਏ ਵੀ ਨੇ। ਉਦਾਹਰਨ ਵੀ ਹੈ ਭਗਤ ਜੀ, ਭਗਤ ਬਾਬਾ ਧੰਨਾ ਜੀ, ਉਹਨਾਂ ਨੇ ਖਾਲਸਾ ਜੀ ਵੇਖੋ ਮਹਾਰਾਜ ਸੱਚੇ ਪਾਤਸ਼ਾਹ ਨਾਲ ਪ੍ਰੇਮ ਕੀਤਾ, ਪਰਮੇਸ਼ਰ ਪ੍ਰਗਟ ਹੋਇਆ, ਉਹਦੇ ਕੋਲੋਂ ਖਾਲਸਾ ਜੀ ਆਪਣੀਆਂ ਮੱਝਾਂ ਵੀ ਚਰਾਈਆਂ, ਖੂਹ ਵੀ ਗੇੜਾਇਆ, ਖਾਲਸਾ ਜੀ ਖੇਤਾਂ ਦੇ ਨੱਕੇ ਵੀ ਮੁੜਵਾਏ ਤੇ ਮੰਜੇ ਤੇ ਬਿਠਾ ਕੇ ਸੁੱਕੀ ਰੋਟੀ ਵੀ, ਮਿੱਸੀ ਰੋਟੀ ਵੀ ਖਵਾਈ ਗੰਢੇ ਦੇ ਨਾਲ। ਉਹਨੇ ਸਾਰੇ ਕੰਮ ਕਰਾਏ ਪਰਮੇਸ਼ਰ ਦੇ ਕੋਲੋਂ। ਪਰ ਪ੍ਰੇਮ ਸੀ ਖਾਲਸਾ ਜੀ, ਵਾਹਿਗੁਰੂ ਪ੍ਰੇਮ ਦੇ ਵਸ ਕਾਰਜ ਕਰਦਾ ਹੈ। ਪ੍ਰੇਮਾ ਭਗਤੀ ਵਿੱਚ ਵੱਡੀ ਤਾਕਤ ਹੈ, ਪਰ ਪ੍ਰੇਮਾ ਭਗਤੀ ਹੁੰਦੀ ਨਹੀਂ ਖਾਲਸਾ ਜੀ। ਆਪਾਂ ਪਦਾਰਥਾਂ ਵਾਸਤੇ ਭਗਤੀ ਕਰਦੇ ਹਾਂ, ਧੀ ਪੁੱਤ ਸੈੱਟ ਹੋ ਜਾਣ ਉਹਦੇ ਵਾਸਤੇ ਭਗਤੀ ਕਰਦੇ ਹਾਂ, ਪਦਾਰਥ ਮਿਲ ਜਾਣ, ਘਰ ਕੋਠੀਆਂ ਮਿਲ ਜਾਣ, ਕੈਨੇਡਾ ਦਾ ਵੀਜ਼ਾ ਮਿਲ ਜੇ, ਚੰਗੇ ਥਾਂ ਸਾਡਾ ਰਿਸ਼ਤਾ ਹੋ ਜੇ, ਉੱਥੇ ਸਾਡਾ ਰਿਸ਼ਤਾ ਹੋ ਜੇ, ਸਾਡਾ ਮਨ ਕਹਿੰਦਾ ਉਹਦੇ ਨਾਲ ਹੋ ਜੇ, ਸਾਡਾ ਮਨ ਕਹਿੰਦਾ ਉਹਦੇ ਨਾਲ ਹੋ ਜੇ, ਇਹ ਭਗਤੀ ਆ ਸਾਡੀ। ਇਹ ਭਗਤੀ ਦਾ ਕੋਈ ਲਾਭ ਨਹੀਂ ਹੈ। ਇਹ ਭਗਤੀ ਓਨਾ ਚਿਰ ਹੈ ਜਿੰਨਾ ਚਿਰ ਚੀਜ਼ ਪ੍ਰਾਪਤ ਨਹੀਂ ਹੁੰਦੀ। ਅਸਲੀ ਸ਼ਰਧਾ ਉਹ ਹੈ ਖਾਲਸਾ ਜੀ, ਅਸਲੀ ਜਿਹੜੀ ਭਗਤੀ ਹੈ ਉਹ ਇਹ ਹੈ ਜਿਹਦੇ ਵਿੱਚ ਪ੍ਰੇਮ ਹੋਵੇ, ਜਿਹਦੇ ਵਿੱਚ ਕੋਈ ਬੰਧਨ ਨਾ ਹੋਵੇ, ਕਿਸੇ ਚੀਜ਼ ਦੀ ਮੰਗ ਨਾ ਹੋਵੇ, ਬਸ ਵਾਹਿਗੁਰੂ ਜੀ ਨਾਲ ਪ੍ਰੇਮ ਹੋਵੇ। ਜਿਨ੍ਹਾਂ ਦਾ ਵਾਹਿਗੁਰੂ ਜੀ ਨਾਲ ਪ੍ਰੇਮ ਹੁੰਦਾ ਫਿਰ ਖਾਲਸਾ ਜੀ ਵਾਹਿਗੁਰੂ ਜੀ ਉਹਨਾਂ ਦੇ ਸਭੇ ਕਾਜ ਸਵਾਰਦੇ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਜਿਹੜੇ ਪ੍ਰੇਮਾ ਭਗਤੀ ਕਰਦੇ ਉਹਨਾਂ ਦੇ ਸਾਰੇ ਕਾਰਜ ਵਾਹਿਗੁਰੂ ਜੀ ਸਵਾਰ ਦਿੰਦੇ। ਤੇ ਅੱਗੇ ਚੌਥੀ ਪੌੜੀ ਵਿੱਚ ਮਹਾਰਾਜ ਕਹਿੰਦੇ ਕਿ ਜਿਵੇਂ ਦੁਨੀਆ ਦੇ ਬਾਦਸ਼ਾਹ ਹਨ ਉਹ ਝੂਠੇ ਹਨ, ਪਰ ਜਿਹੜਾ ਵਾਹਿਗੁਰੂ ਹੈ ਉਹ ਖਾਲਸਾ ਜੀ ਸੱਚਾ ਪਾਤਸ਼ਾਹ ਹੈ, ਉਹ ਸੱਚਾ ਮਾਲਕ ਹੈ, ਉਹਦਾ ਨਾਮ ਹੀ ਸੱਚਾ ਹੈ। ਜਿਨ੍ਹਾਂ ਗੁਰਮੁਖਾਂ ਨੇ ਅਕਾਲ ਪੁਰਖ ਦੇ ਨਾਮ ਨੂੰ ਪ੍ਰੇਮ ਨਾਲ ਆਖਿਆ, ਮਹਾਰਾਜ ਕਹਿੰਦੇ ਉਹਨਾਂ ਨੂੰ ਅਪਾਰ ਵਾਹਿਗੁਰੂ ਜੀ ਦੀ ਕਿਰਪਾ ਪ੍ਰਾਪਤ ਹੁੰਦੀ ਹੈ, ਕਿਉਂਕਿ ਉਸ ਵਾਹਿਗੁਰੂ ਜੀ ਦਾ ਨਾਮ ਹੀ ਖਾਲਸਾ ਜੀ ਸਾਰਿਆਂ ਸੁੱਖਾਂ ਨੂੰ ਦੇਣ ਵਾਲਾ ਹੈ। ਚੌਥੀ ਪੌੜੀ ਜਪੁਜੀ ਸਾਹਿਬ ਦੀ ਵਿੱਚ ਮਹਾਰਾਜ ਬਚਨ ਕਰਦੇ ਕਿ ਅੰਮ੍ਰਿਤ ਵੇਲੇ ਉੱਠੋ ਭਾਈ, ਉੱਠ ਕੇ ਸੱਚੇ ਨਾਮ ਦਾ ਉਚਾਰਨ ਕਰੋ, ਉਹ ਵਾਹਿਗੁਰੂ ਜੀ ਅੱਗੇ ਆਪਣਾ ਜਪਿਆ ਹੋਇਆ ਨਾਮ ਹੀ ਭੇਟਾ ਰੱਖੋ। ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਿਆ ਉਹੀ ਮਹਾਰਾਜ ਨੂੰ ਕਹੋ, ਮਹਾਰਾਜ ਜੀ ਇਹੀ ਮੇਰੀ ਪ੍ਰੇਮ ਭੇਟਾ ਹੈ। ਮਹਾਰਾਜ ਕਹਿੰਦੇ ਨਾ ਫਿਰ ਅੱਗੇ ਰੱਖੀਐ ਜਿਤ ਦਿਸੈ ਦਰਬਾਰ, ਜਿਹਦੇ ਨਾਲ ਤੇਰਾ ਦਰਬਾਰ ਨਜ਼ਰ ਆ ਜਾਵੇ, ਕੀ ਤੇਰੇ ਅੱਗੇ ਰੱਖੀਏ? ਤੇ ਮਹਾਰਾਜ ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਉਹ ਵਾਹਿਗੁਰੂ ਜੀ ਦਾ ਨਾਮ ਜਪੋ, ਉਹੀ ਭੇਟਾ ਉਹਦੇ ਅੱਗੇ ਰੱਖੋ। ਫਿਰ ਮਹਾਰਾਜ ਜੀ ਕਿਹੜੀਆਂ ਤੁਹਾਡੀਆਂ ਵਡਿਆਈਆਂ ਕਰੀਏ, ਕੀ ਤੁਹਾਡੀ ਵਡਿਆਈਆਂ ਦੀ ਵਿਚਾਰ ਕਰੀਏ ਕਿ ਪਾਤਸ਼ਾਹ ਜੀ ਮੂੰਹੋਂ ਕਿਹੜੇ ਬੋਲ ਬੋਲੀਏ ਕਿ ਜਿਹਦੇ ਨਾਲ ਤੁਹਾਡੇ ਨਾਲ ਪ੍ਰੇਮ ਬਣ ਆਵੇ, ਪਿਆਰ ਬਣ ਆਵੇ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਭਾਈ ਮਹਾਰਾਜ ਦਾ ਨਾਮ ਜਪਣ ਵਾਲੇ ਜਿਹੜੇ ਸਕਾਮ ਕਰਮਾਂ ਨੂੰ ਕਰਨ ਵਾਲੇ ਹਨ, ਉਹਨਾਂ ਨੂੰ ਦੇਹ ਰੂਪੀ ਕੱਪੜਾ ਫਿਰ ਨਸੀਬ ਹੋ ਜਾਂਦਾ, ਭਾਵ ਕਿ ਮਨੁੱਖਾ ਜਨਮ ਫਿਰ ਮਿਲ ਜਾਂਦਾ, ਫਿਰ ਵਾਹਿਗੁਰੂ ਜੀ ਦੀ ਵਡਿਆਈ ਕਰਨ ਆਉਂਦੇ ਆ। ਇਸ ਕਰਕੇ ਸਤਿਗੁਰੂ ਸਾਹਿਬ ਜੀ ਦੀ ਨਜ਼ਰ ਕਰਕੇ ਜੋ ਮੁਕਤੀ ਦਾ ਗਿਆਨ ਪ੍ਰਾਪਤ ਹੁੰਦਾ, ਉਹ ਵਾਹਿਗੁਰੂ ਅਕਾਲ ਪੁਰਖ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ। ਖਾਲਸਾ ਜੀ ਜਿਹੜੇ ਅੰਮ੍ਰਿਤ ਵੇਲੇ ਉੱਠਦੇ, ਬਾਣੀ ਪੜ੍ਹਦੇ, ਨਾਮ ਜਪਦੇ, ਉਹ ਵਾਹਿਗੁਰੂ ਜੀ ਅੱਗੇ ਭੇਟਾ ਰੱਖਦੇ, ਉਹ ਭੇਟਾ ਮਹਾਰਾਜ ਨੂੰ ਪ੍ਰਵਾਨ ਹੈ। ਸੋ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਅੰਤਰਜਾਮੀ ਧੰਨ ਗੁਰੂ ਨਾਨਕ ਸਾਹਿਬ, ਤਿੰਨਾਂ ਦੇ ਚਰਨਾਂ ਕਮਲਾਂ ਦਾ ਧਿਆਨ ਧਾਰ ਕੇ ਭਾਈ ਨਾਮ ਜਪੀਏ, ਬਾਣੀ ਪੜ੍ਹੀਏ। ਗੁਰੂ ਕੇ ਨਾਮ ਵਿੱਚ ਖਾਲਸਾ ਜੀ ਵੱਡਾ ਜਿਹੜਾ ਪ੍ਰਕਾਸ਼ ਹੈ ਪ੍ਰਾਪਤ ਹੁੰਦਾ, ਵੱਡਾ ਜਿਹੜਾ ਮਹਾਰਾਜ ਦਾ ਪ੍ਰਤਾਪ ਹੈ ਉਹ ਸਾਨੂੰ ਨਸੀਬ ਹੁੰਦਾ, ਫਿਰ ਖੁਸ਼ੀਆਂ ਪ੍ਰਾਪਤ ਹੁੰਦੀਆਂ। ਨਾਮ ਦੀ ਵੱਡੀ ਬਰਕਤ ਹੈ ਖਾਲਸਾ ਜੀ। ਨਾਮ ਗੁਰੂ ਕਾ ਜਿਹੜਾ ਕੋਈ ਧਿਆਉਂਦਾ ਗਾਉਂਦਾ ਹੈ, ਉਹ ਸਤਿਗੁਰੂ ਮਹਾਰਾਜ ਜੀ ਦੀਨ ਦੁਨੀ ਦੇ ਮਾਲਕ ਦੇ ਚਰਨਾਂ ਦਾ ਜਿਹੜਾ ਭੌਰਾ ਬਣ ਜਾਂਦਾ, ਸੇਵਕ ਬਣ ਜਾਂਦਾ। ਜਦੋਂ ਕੋਈ ਸੇਵਕ ਬਣ ਜਾਂਦਾ ਫਿਰ ਉਹਨਾਂ ਦਾ ਕਾਰਜ ਵਾਹਿਗੁਰੂ ਆਪ ਸਵਾਰਦੇ। ਬਾਣੀ ਵਿੱਚ ਬਚਨ ਵੀ ਆਉਂਦੇ, ਜੋ ਜਨ ਹਰ ਕਾ ਸੇਵਕੋ ਹਰ ਤਿਸ ਕੀ ਕਾਮੀ, ਉਹਦੇ ਸਾਰੇ ਕੰਮ ਕਰਨ ਵਾਲਾ ਕਾਮਾ ਬਣ ਜਾਂਦਾ ਹੈ ਪਰਮੇਸ਼ਰ, ਜਿਹੜਾ ਪਰਮੇਸ਼ਰ ਦਾ ਸੇਵਕ ਬਣ ਜਾਂਦਾ ਹੈ। ਬਾਬਾ ਕਬੀਰ ਸਾਹਿਬ ਨੂੰ ਮਹਾਰਾਜ ਨੇ ਆਖਿਆ ਨਾ, ਕਬੀਰਾ ਤੂੰ ਮੇਰਾ ਹੋ ਜਾ ਤੇ ਸਾਰਾ ਸੰਸਾਰ ਤੇਰਾ ਹੋ ਜਾਵੇਗਾ।
ਸਾਰਾ ਕੁਝ ਤੈਨੂੰ ਪ੍ਰਾਪਤ ਹੋ ਜਾਵੇਗਾ। ਸੋ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰ ਕੇ ਮਹਾਰਾਜ ਨੂੰ ਇਹੀ ਆਖੀਏ ਕਿ ਮਹਾਰਾਜ ਜੀ, ਤੁਸੀਂ ਗਰੀਬ ਨਵਾਜ ਹੋ, ਮੈਨੂੰ ਗਰੀਬ ਨੂੰ ਨਵਾਜਣ ਵਾਲੇ ਹੋ, ਮੇਰੇ ਮੱਥੇ ਉੱਤੇ ਛਤਰ ਝੁਲਾਉਣ ਵਾਲੇ ਹੋ, ਤੁਹਾਡੇ ਤੋਂ ਬਿਨਾਂ ਹੋਰ ਕੌਣ ਹੈ? ਭਗਤ ਨਾਮਦੇਵ ਜੀ ਆਖਦੇ ਨਾ, ਕਹਿੰਦੇ ਗਰੀਬ ਨਵਾਜ ਗੁਸਈਆ ਮੇਰਾ ਮਾਥਾ ਛਤਰ ਧਰੈ। ਸੋ ਖਾਲਸਾ ਜੀ, ਇਹ ਮਹਾਰਾਜ ਦੀਨ ਦੁਨੀ ਦੇ ਮਾਲਕ ਦੇ ਇਹ ਕੀ ਵਡਿਆਈ ਉਹਦੀ ਕੀਤੀ ਜਾ ਸਕਦੀ ਹੈ? ਉਹ ਖਾਲਸਾ ਜੀ, ਮੇਰੀ ਬਾਂਧੀ ਭਗਤ ਛਡਾਵੈ, ਬੰਧੈ ਭਗਤ ਨ ਛੂਟੈ ਮੋਹਿ। ਕਹਿੰਦੇ ਮੈਂ ਬੰਨ੍ਹ ਦੇਵਾਂ ਕਿਸੇ ਨੂੰ ਤੇ ਮੇਰਾ ਭਗਤ ਛਡਵਾ ਸਕਦਾ, ਪਰ ਮੇਰਾ ਕੋਈ ਭਗਤ ਬੰਨ੍ਹ ਦੇਵੇ ਤੇ ਮੇਰੇ ਕੋਲ ਨਹੀਂ ਛੁੱਟਦੀ। ਕਿੱਡਾ ਮਹਾਰਾਜ ਨੇ ਪ੍ਰਤਾਪ, ਕਿੱਡੀ ਵਡਿਆਈ ਆਪਣੇ ਸੇਵਕ ਨੂੰ ਬਖਸ਼ੀ ਹੈ ਅਕਾਲ ਪੁਰਖ ਜੀ ਨੇ, ਕਿਉਂਕਿ ਚਾਹੇ ਤੇ ਅਕਾਲ ਪੁਰਖ ਵਾਹਿਗੁਰੂ ਕੀ ਨਹੀਂ ਖਾਲਸਾ ਜੀ ਕਰ ਸਕਦਾ, ਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਸੇਵਕਾਂ ਨੂੰ ਵਡਿਆਈਆਂ ਬਖਸ਼ੀਆਂ ਜਿਹੜੇ ਉਹਦਾ ਨਾਮ ਜਪਦੇ ਹਨ। ਸੋ ਖਾਲਸਾ ਜੀ, ਉਹ ਵਾਹਿਗੁਰੂ ਜੀ ਤੋਂ ਬਲ ਬਲ ਜਾਈਏ, ਜਿਹਦਾ ਵੱਡਾ ਨਾਮ ਹੈ, ਜਿਹਦਾ ਕੋਈ ਅੰਤ ਨਹੀਂ ਖਾਲਸਾ ਜੀ ਪਾਇਆ ਜਾ ਸਕਦਾ, ਉਹਨੂੰ ਜਪੀਏ ਖਾਲਸਾ ਜੀ। ਬਾਕੀਆਂ ਨੂੰ ਛੱਡ ਕੇ ਪਰਮੇਸ਼ਰ ਅਕਾਲ ਪੁਰਖ ਦੇ ਚਰਨੀ ਜੁੜੀਏ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ। ਵਾਹਿਗੁਰੂ ਜੀ, ਤੇਰੇ ਤੋਂ ਬਲ ਬਲ ਜਾਈਏ, ਤੇਰਾ ਕੋਈ ਅੰਤ ਨਹੀਂ ਪਾ ਸਕਦਾ ਮਹਾਰਾਜ। ਅਤਿ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾਵਾਰਾ। ਮਹਾਰਾਜ, ਵੱਡਾ ਦਰਬਾਰ ਹੈ ਤੁਹਾਡਾ, ਕੋਈ ਮਹਾਰਾਜ ਸੱਚੇ ਪਾਤਸ਼ਾਹ ਜੀ ਅੰਤ ਬੰਨਾ ਨਹੀਂ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਖਾਲਸਾ ਜੀ, ਕਰੋੜਾਂ ਬ੍ਰਹਮੰਡਾਂ ਦੀ ਗੱਲ ਕੀਤੀ ਹੈ। ਆਪਾਂ ਇੱਕ ਬ੍ਰਹਮੰਡ ਵਿੱਚ ਰਹਿੰਦੇ ਹਨ, ਕਰੋੜਾਂ ਬ੍ਰਹਮੰਡਾਂ ਦਾ ਠਾਕੁਰ ਹੈ ਵਾਹਿਗੁਰੂ ਸੱਚੇ ਪਾਤਸ਼ਾਹ, ਸਾਰਿਆਂ ਜੀਆਂ ਦਾ ਦਾਤਾ ਹੈ, ਸਭ ਨੂੰ ਦੇਣ ਵਾਲਾ। ਇਸ ਕਰਕੇ ਭਾਈ ਜਹ ਦੇਖਾਂ ਤੈ ਏਕ ਤੂੰ, ਅੰਤ ਨਾ ਪਾਰਾਵਾਰ। ਜਿੱਥੇ ਵੀ ਨਜ਼ਰ ਮਾਰੀਏ ਵਾਹਿਗੁਰੂ ਜੀ ਤੁਹਾਡੀ ਕਲਾ ਵਰਤ ਰਹੀ ਹੈ, ਤੁਹਾਡਾ ਕੋਈ ਅੰਤ ਨਹੀਂ ਪਾ ਸਕਦਾ। ਆਗੇ ਅੰਤ ਨਾ ਪਾਇਓ ਤਾ ਕਾ, ਕੰਸ ਛੇਦ ਕੀਆ ਬੜ ਭਇਆ, ਬੜਾ ਭਇਆ। ਇਹ ਬਚਨ ਮਹਾਰਾਜ ਜੀ ਦੇ ਆਉਂਦੇ। ਸੋ ਖਾਲਸਾ ਜੀ, ਸਤਿਗੁਰੂ ਜੀ ਮਹਾਰਾਜ ਨੇ ਤਾਂ ਸਾਨੂੰ ਬੜਾ ਕੁਛ ਬਖਸ਼ਿਆ, ਪਰ ਅਸੀਂ ਉਹਦਾ ਨਾਮ ਨਹੀਂ ਗਾਉਂਦੇ ਧਿਆਉਂਦੇ, ਉਹਨੂੰ ਨਹੀਂ ਯਾਦ ਕਰਦੇ, ਫਿਰ ਖਾਲਸਾ ਜੀ ਦੁੱਖਾਂ ਵਿੱਚ ਗ੍ਰਸਤ ਹੋ ਜਾਂਦੇ ਹਾਂ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਜੋ ਕਿਰਪਾ ਕਰ ਰਹੇ, ਇਹ ਅੱਜ ਦੀ ਹੱਡਬੀਤੀ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ ਤੇ ਛੋਟੀ ਜਿਹੀ ਹੱਡਬੀਤੀ ਹੈ, ਛੇਤੀ ਛੇਤੀ ਆਪ ਜੀ ਨੂੰ ਸੁਣਾ ਦੇਣੀ ਹੈ। ਇਹ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ, ਕਹਿੰਦਾ ਕਿ ਮਹਾਰਾਜ ਦੀ ਕਿਰਪਾ ਨਾਲ ਘਰ ਵਿੱਚ ਸਾਰੇ ਅਸੀਂ ਗੁਰਸਿੱਖ ਹਾਂ, ਬਾਣੀ ਪੜ੍ਹਨ ਵਾਲੇ ਹਾਂ, ਤੇ ਪਰ ਕਹਿੰਦਾ ਮੈਂ ਕਦੇ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਨਹੀਂ ਗਿਆ, ਨਾ ਕਦੇ ਸ਼ਹੀਦਾਂ ਨੂੰ ਬਹੁਤਾ ਯਾਦ ਕੀਤਾ, ਗੁਰੂ ਨਾਨਕ ਸਾਹਿਬ ਤੇ ਕਲਗੀਧਰ ਸਵਾਮੀ ਜੀ ਨੂੰ ਯਾਦ ਕਰਦੇ ਹਾਂ। ਖਾਲਸਾ ਜੀ, ਇਹ ਕੋਈ ਵੱਡੀ ਗੱਲ ਨਹੀਂ। 10 ਪਾਤਸ਼ਾਹੀਆਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹ ਸੱਚੇ ਪਾਤਸ਼ਾਹ ਸ਼੍ਰੋਮਣੀ ਨੇ, ਇਹ ਸਾਡੇ ਗੁਰੂ ਹਨ। ਬਾਕੀ ਸਾਰੀਆਂ ਸ਼ਕਤੀਆਂ ਬ੍ਰਹਮੰਡ ਦੀਆਂ ਇਹਨਾਂ ਤੋਂ ਥੱਲੇ ਹੈ, ਪਰ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਵੱਡੀਆਂ ਵਡਿਆਈਆਂ ਬਖਸ਼ੀਆਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਬਾਬਾ ਬੁੱਢਾ ਸਾਹਿਬ ਨੂੰ ਵਡਿਆਈ ਬਖਸ਼ੀ, ਉਹਨਾਂ ਕੋਲੋਂ ਬਚਨ ਲਿਆ, ਉਹਨਾਂ ਦੇ ਘਰ ਫਿਰ ਪੁੱਤਰ ਹੋਇਆ ਖਾਲਸਾ ਜੀ।
ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਸਿੱਖਾਂ ਨੂੰ ਬੜੀਆਂ ਵਡਿਆਈਆਂ ਬਖਸ਼ੀਆਂ ਹਨ। ਤੇ ਫਿਰ ਜਿਹੜੇ ਅੱਗੇ ਮਹਾਰਾਜ ਦੇ ਸਿੱਖ ਹਨ, ਉਹਨਾਂ ਨੇ ਸਤਿਗੁਰਾਂ ਦੇ ਘਰੋਂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੋੜਨ ਵਾਸਤੇ, ਸੰਗਤ ਨੂੰ ਖਾਲਸਾ ਜੀ ਪ੍ਰਚਾਰ ਕਰਨ ਵਾਸਤੇ ਆਪਣੇ ਆਪੇ ਵੀ ਵਾਰ ਦਿੱਤੇ। ਸੋ ਇਸ ਕਰਕੇ ਇਹਨਾਂ ਦੀਆਂ ਵਡਿਆਈਆਂ ਹਨ। ਵੀਰ ਕਹਿੰਦਾ ਕਿ ਮੇਰੀ ਮਾਤਾ ਜੀ ਦੇ ਸਿਰ ਵਿੱਚ ਸੱਟ ਲੱਗ ਗਈ ਸੀ, ਦਿੱਲੀ ਅਸੀਂ ਰਹਿੰਦੇ ਹਾਂ। ਮਾਤਾ ਜੀ ਦੇ ਸਿਰ ਵਿੱਚ ਸੱਟ ਲੱਗਣ ਕਰਕੇ ਤੇ ਮਾਤਾ ਸਾਡੀ ਅੱਗੇ ਵੀ ਖਾਲਸਾ ਜੀ ਬਹੁਤ ਹੱਡ ਬੀਤੀਆਂ ਐਵੇਂ ਦੀਆਂ ਸੁਣਾਈਆਂ, ਫਿਰ ਸਾਰੀਆਂ ਆਉਂਦੀਆਂ, ਦਾਸ ਭਾਵੇਂ ਛੋਟੀ ਹੋਵੇ ਵੱਡੀ ਹੋਵੇ ਆਪ ਸਭ ਨੂੰ ਸੁਣਾਉਣੀਆਂ ਹਨ। ਕਈ ਹੱਡ ਬੀਤੀਆਂ ਖਾਲਸਾ ਜੀ ਬਹੁਤ ਬਹੁਤ ਪੁਰਾਣੀਆਂ ਭੈਣਾਂ ਨੇ ਭੇਜੀਆਂ, ਦਾਸ ਕੋਲੋਂ ਸੁਣਾ ਨਹੀਂ ਹੋਈਆਂ, ਉਹ ਵੀ ਸੁਣਾਵਾਂਗਾ। ਤੇ ਇਹ ਵੀਰ ਜੀ ਦੱਸਦੇ ਕਿ ਮੇਰੇ ਮਾਤਾ ਜੀ ਕੋਠੇ ਤੋਂ ਡਿੱਗ ਪਏ ਸੀ, ਸਿਰ ਵਿੱਚ ਸੱਟ ਲੱਗ ਗਈ, ਕੋਠੇ ਤੋਂ ਕਿ ਪੌੜੀਆਂ ਤੋਂ ਉਹਨਾਂ ਨੇ ਕਿਹਾ ਸੀ ਡਿੱਗ ਪਏ, ਤੇ ਉਹ ਸਿਰ ਵਿੱਚ ਸੱਟ ਲੱਗਣ ਕਰਕੇ ਮਾਤਾ ਹੌਸਪੀਟਲ ਵਿੱਚ ਰਹੀ ਸੀ। ਬਹੁਤ ਜ਼ਿਆਦਾ ਪੈਸਾ 12-13 ਲੱਖ ਰੁਪਈਆ ਸਾਡਾ ਲੱਗਿਆ। ਮਾਤਾ ਦਾ ਆਪਰੇਸ਼ਨ ਵੀ ਸਹੀ ਹੋ ਗਿਆ, ਪਰ ਮਾਤਾ ਨੂੰ ਨਾ 15 ਦਿਨ ਕਿ 16 ਦਿਨ ਹੋ ਗਏ ਸੀ, ਹੋਸ਼ ਨਹੀਂ ਸੀ ਆਈ। ਤੇ ਡਾਕਟਰ ਨੇ ਸਾਨੂੰ ਕਿਹਾ ਸੀ ਵੀ ਇੰਨੇ ਦਿਨ ਲੱਗਦੇ ਨਹੀਂ, ਇਹ ਤੇ ਵਾਹਿਗੁਰੂ ਜੀ ਦੇ ਹੱਥ ਵਾ, ਤੁਸੀਂ ਮਹਾਰਾਜ ਨੂੰ ਯਾਦ ਕਰੋ। ਤੇ ਕਹਿੰਦਾ ਮੈਂ ਬੰਗਲਾ ਸਾਹਿਬ ਦਰਸ਼ਨ ਮੇਲੇ ਕਰਨ ਜਾਂਦਾ ਰਿਹਾ। ਬੰਗਲਾ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਸ਼੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਸਾਰੇ ਦੁੱਖ ਚਲੇ ਜਾਂਦੇ ਹਨ। ਧੰਨ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਨੂੰ ਡਿੱਠਿਆਂ, ਮਹਾਰਾਜ ਦਾ ਨਾਮ ਉਚਾਰਿਆ ਖਾਲਸਾ ਜੀ। ਕਹਿੰਦਾ ਮੈਂ ਉੱਥੇ ਸੇਵਾ ਕਰਦਾ ਰਿਹਾ, ਪਰ ਖੇਡ ਜਿਵੇਂ ਮਹਾਰਾਜ ਨੇ ਵਡਿਆਈ ਬਖਸ਼ੀ, ਇਹ ਨਹੀਂ ਮੈਂ ਕਹਿ ਰਿਹਾ ਕਿ ਬੰਗਲਾ ਸਾਹਿਬ ਛੋਟਾ ਹੈ ਕਿ ਸ਼ਹੀਦ ਸਾਹਿਬ ਸ਼ਹੀਦਾਂ ਦਾ ਸਥਾਨ ਵੱਡਾ ਹੈ, ਨਹੀਂ ਖਾਲਸਾ ਜੀ, ਪਰ ਸ਼ਹੀਦ ਸਿੰਘ ਜਿਹੜੇ ਨੇ ਉਹ ਜਿਨ੍ਹਾਂ ਦੇ ਕੋਈ ਸ਼ਰਧਾ ਧਾਰ ਕੇ ਆ ਜਾਵੇ ਤੇ ਉਹ ਛੇਤੀ ਕਿਰਪਾ ਕਰ ਦਿੰਦੇ। ਇਹ ਮਹਾਰਾਜ ਦੇ ਘਰ ਦੀ ਵਡਿਆਈ ਆ, ਆਪੋ ਆਪਣੀ ਖੇਡ ਹੈ। ਜਿਵੇਂ ਭਾਈ ਮੰਝ ਜੀ ਦਾ ਆਪਣਾ ਸਥਾਨ ਹੈ, ਭਾਈ ਬਹਿਲੋ ਜੀ ਦਾ ਆਪਣਾ ਸਥਾਨ ਹੈ, ਬਾਬਾ ਬੁੱਢਾ ਸਾਹਿਬ ਜੀ ਦਾ ਆਪਣਾ ਸਥਾਨ ਹੈ, ਬਾਬਾ ਬਿਧੀ ਚੰਦ ਸਾਹਿਬ ਜੀ ਦਾ ਆਪਣਾ ਸੁਭਾਅ ਹੈ, ਸੋ ਭਾਈ ਪਾਰੋ ਜੁਲਕਾ ਜੀ ਦਾ ਆਪਣਾ ਸੁਭਾਅ ਹੈ, ਭਾਈ ਬਾਲਾ ਜੀ ਦਾ ਆਪਣਾ ਸੁਭਾਅ, ਭਾਈ ਮਰਦਾਨਾ ਜੀ ਦਾ ਆਪਣਾ ਸੁਭਾਅ, ਆਪੋ ਆਪਣੀਆਂ ਸ਼ਕਤੀਆਂ ਦੇ ਵਿੱਚ ਨਿਪੁੰਨ ਹਨ ਇਹ ਸਾਰੇ ਸਿੱਖ। ਸੋ ਖਾਲਸਾ ਜੀ ਇਹਨਾਂ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ ਸਿੱਖਾਂ ਦੀ, ਮਹਾਰਾਜ ਨੇ ਵਡਿਆਈਆਂ ਬਖਸ਼ੀਆਂ ਹਨ। ਤੇ ਇਹ ਕਹਿੰਦੇ ਵੀਰ ਜੀ ਦੱਸਦਾ ਕਿ ਮੈਂ ਨਾ ਬੰਗਲਾ ਸਾਹਿਬ ਸੇਵਾ ਕਰਦਾ ਰਿਹਾ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਰਿਹਾ। ਕਹਿੰਦੇ ਇੱਕ ਦਿਨ ਮੈਂ ਬੰਗਲਾ ਸਾਹਿਬ ਸੇਵਾ ਕਰਦਾ ਸਾਂ ਤੇ ਕਹਿੰਦੇ ਅਚਾਨਕ ਨਾ ਇੱਦਾਂ ਗੱਲਾਂ ਬਾਤਾਂ ਚੱਲਣ ਲੱਗ ਪਈਆਂ, ਅਸੀਂ ਬੈਠੇ ਸਾਂ ਲੰਗਰ ਹਾਲ ਦੇ ਵਿੱਚ ਤੇ ਉੱਥੇ ਸਿੰਘ ਗੱਲਾਂ ਕਰਨ ਲੱਗ ਪਏ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਿਆ, ਬਈ ਬੜੀ ਤਾਕਤ ਹੈ ਸ਼ਹੀਦਾਂ 'ਚ, ਬੜੀ ਵੱਡੀ ਕਲਾ ਹੈ, ਮਹਾਰਾਜ ਨੇ ਸ਼ਹੀਦਾਂ ਨੂੰ ਬਖਸ਼ੀ, ਬਾਬਾ ਦੀਪ ਸਿੰਘ ਸਾਹਿਬ ਹੁਣਾਂ ਨੂੰ ਬਖਸ਼ੀ। ਐਵੇਂ ਖਾਲਸਾ ਜੀ ਗੱਲਾਂ ਬਾਤਾਂ ਚੱਲਦਿਆਂ ਚੱਲਦਿਆਂ ਤੇ ਮੈਨੂੰ ਇੱਕ ਸਿੰਘ ਸਾਡੇ ਗਵਾਂਢੀ ਰਹਿੰਦਾ, ਬਜ਼ੁਰਗ ਨੇ ਅੰਕਲ ਜੀ ਉਹ, ਉਹਨਾਂ ਨੇ ਪੁੱਛਿਆ ਵੀ ਕਿੱਦਾਂ ਪੁੱਤਰ ਤੇਰੀ ਮਾਤਾ ਦਾ ਕੀ ਹਾਲ ਹੈ? ਤੇ ਦਾਸ ਨੇ ਦੱਸਿਆ ਵੀ ਅੰਕਲ ਜੀ ਅਜੇ ਹੋਸ਼ ਨਹੀਂ ਆਈ, ਇੰਨੇ ਦਿਨ ਹੋ ਗਏ। ਕਹਿੰਦੇ ਬੜੇ ਦਿਨ ਹੋ ਗਏ, ਕੀ ਗੱਲ, ਕੀ ਕਾਰਨ, ਡਾਕਟਰ ਕੀ ਕਹਿੰਦੇ? ਸਾਰਾ ਕੁਝ ਦੱਸਿਆ। ਤੇ ਉਹ ਮੈਨੂੰ ਕਹਿਣ ਲੱਗੇ ਇੱਦਾਂ ਕਰ, ਸਾਡੀ ਮੰਨ, ਰਾਤ ਨੂੰ ਜਾ ਸ਼ਹੀਦਾਂ ਸਾਹਿਬ ਜਾ ਕੇ ਮਹਾਰਾਜ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਅਰਦਾਸ ਕਰ, ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰ, ਉੱਥੋਂ ਜੋਤ ਦਾ ਘਿਓ ਲੈ ਕੇ ਆ, ਕੀ ਪਤਾ ਮਹਾਰਾਜ ਤੇਰੇ ਤੇ ਕਿਰਪਾ ਕਰ ਦੇਣ। ਤੇ ਉਹ ਵੀਰ ਕਹਿੰਦਾ ਮੈਂ ਕਦੇ ਵੀ ਨਹੀਂ ਸੀ ਗਿਆ। ਕਹਿੰਦਾ ਫਿਰ ਮੈਂ ਆਪਣਾ ਇੱਕ ਮਿੱਤਰ ਨਾਲ ਲੈ ਕੇ ਤੇ ਅਸੀਂ ਬਾਪੂ ਉਹਨਾਂ ਦਾ ਬਚਨ ਮੰਨਿਆ ਤੇ ਚਲੇ ਗਏ, ਕਿਉਂਕਿ ਬਹੁਤ ਸਤਿਕਾਰਯੋਗ ਸੀਗੇ ਉਹ ਭਾਈ ਸਾਹਿਬ।
ਕਹਿੰਦੇ ਅਸੀਂ ਜਦੋਂ ਚਲੇ ਗਏ, ਉੱਥੇ ਪਹੁੰਚੇ ਸ਼ਹੀਦਾਂ ਸਾਹਿਬ, ਗੁਰੂ ਰਾਮਦਾਸ ਮਹਾਰਾਜ ਦੇ ਘਰ ਵੀ ਦਰਸ਼ਨ ਕੀਤੇ, ਸ਼ਹੀਦਾਂ ਸਾਹਿਬ ਗਏ ਤੇ ਜਦੋਂ ਉੱਥੇ ਜਾ ਕੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਵੀ ਕੀਤੀ ਤੇ ਉੱਥੋਂ ਜੋਤ ਦਾ ਘਿਓ ਪਤਾ ਲੱਗਾ ਬਾਹਰੋਂ ਮਿਲਦਾ, ਉਹ ਲਿਆ, ਜੋਤ ਵਿੱਚ ਪਾਇਆ ਤੇ ਉਹਨਾਂ ਨੇ ਥੋੜ੍ਹਾ ਜਿਹਾ ਪ੍ਰਸ਼ਾਦ ਵੀ ਦਿੱਤਾ ਜੋਤ ਦੇ ਘਿਓ ਦਾ। ਕੜਾਹ ਪ੍ਰਸ਼ਾਦ ਦੀ ਦੇਗ ਕਰਾਈ, ਗ੍ਰੰਥੀ ਸਿੰਘ ਕੋਲੋਂ ਵੀ ਅਰਦਾਸ ਕਰਾਈ। ਤੇ ਖਾਲਸਾ ਜੀ ਵੀਰ ਕਹਿੰਦਾ ਕਿ ਮੈਂ ਅਜੇ ਉੱਥੋਂ ਚੱਲਿਆ ਨਹੀਂ ਸਾਂ, ਅਜੇ ਉੱਥੇ ਹੀ ਸਾਂ ਅਸੀਂ। ਅਸੀਂ ਪਲਾਨ ਕਰਦੇ ਸਾਂ ਸ਼ਾਮਾਂ ਨੂੰ ਵੀ ਫੇਰ ਗੁਰੂ ਰਾਮਦਾਸ ਮਹਾਰਾਜ ਦੇ ਘਰ ਜਾਈਏ, ਦਰਸ਼ਨ ਕਰਕੇ ਤੇ ਫਿਰ ਆਪਾਂ ਟ੍ਰੇਨ ਤੇ ਬੈਠਾਂਗੇ। ਅਸੀਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਚਲੇ ਗਏ। ਉਹ ਤੋਂ ਬਾਅਦ ਅਸੀਂ ਜਦੋਂ ਰੇਲਵੇ ਸਟੇਸ਼ਨ ਨੂੰ ਜਾ ਰਹੇ ਸਾਂ ਤੇ ਮੈਨੂੰ ਫੋਨ ਆਉਂਦਾ ਪਿੱਛੋਂ ਮੇਰੀ ਭੈਣ ਦਾ ਕਿ ਵੀਰ ਜੀ ਤੁਸੀਂ ਕਿੱਥੇ ਆ? ਤੇ ਮੈਂ ਆਖਿਆ ਵੀ ਅਸੀਂ ਤਾਂ ਇੱਥੇ ਅਜੇ ਅੰਮ੍ਰਿਤਸਰ ਸਾਹਿਬ ਤੋਂ ਚੱਲਣ ਲੱਗੇ ਹਾਂ। ਤੇ ਕਹਿੰਦੇ ਤੁਸੀਂ ਛੇਤੀ ਆ ਜਾਓ ਵੀ ਮਾਤਾ ਆਪਣੀ ਨੂੰ ਹੋਸ਼ ਆ ਗਈ। ਖਾਲਸਾ ਜੀ ਐਡੀ ਮਹਾਰਾਜ ਨੇ ਕਿਰਪਾ ਕੀਤੀ, ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ। ਦਰਸ਼ਨ ਕਰਨ ਕਿਸੇ ਦੇ ਮੂੰਹੋਂ ਮਹਾਰਾਜ ਨੇ ਖੇਡ ਵਰਤਾਈ। ਵੇਖੋ ਸਿੰਘ ਦੇ ਹਿਰਦੇ ਵਿੱਚ ਵਸ ਕੇ ਤੇ ਮਹਾਰਾਜ ਨੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਭੇਜ ਦਿੱਤਾ ਗੁਰੂ ਹਰਕ੍ਰਿਸ਼ਨ ਸਾਹਿਬ ਨੇ। ਤੇ ਫਿਰ ਉਹ ਸ਼ਹੀਦਾਂ ਦੇ ਦਰ ਗਿਆ ਖਾਲਸਾ ਜੀ, ਉੱਥੇ ਜਾ ਕੇ ਅਰਦਾਸ ਬੇਨਤੀ ਕੀਤੀ ਤੇ ਮਹਾਰਾਜ ਦੀ ਕਲਾ ਵਰਤ ਗਈ। ਮਾਤਾ ਕਹਿੰਦੇ ਮਹਾਰਾਜ ਦੀ ਰਹਿਮਤ ਨਾਲ ਮਾਤਾ ਹੋਸ਼ ਵਿੱਚ ਆ ਗਈ। ਤੇ ਫਿਰ ਉਹ ਵੀਰ ਦੱਸਦਾ ਕਿ ਮੈਂ ਉੱਥੇ ਪਹੁੰਚ ਕੇ ਮਾਤਾ ਦੇ ਨਾ, ਜਿੱਦਾਂ ਮਾਤਾ ਪਛਾਣਦੀ ਨਹੀਂ ਸੀ ਸਾਨੂੰ, ਚਾਰ ਕੁ ਦਿਨ ਨਹੀਂ ਪਛਾਣਿਆ। ਕਹਿੰਦਾ ਫਿਰ ਮੇਰੇ ਮਨ ਵਿੱਚ ਆਈ ਵੀ ਜੋਤ ਦਾ ਘਿਓ ਲਾਵਾਂ। ਕਹਿੰਦਾ ਫਿਰ ਮੈਂ ਜੋਤ ਦਾ ਘਿਓ ਉਹਨਾਂ ਦੇ ਸਿਰ ਦੇ ਉੱਤੇ, ਮੱਥੇ ਦੇ ਉੱਤੇ ਲਾਇਆ ਤੇ ਮਹਾਰਾਜ ਦੀ ਕਿਰਪਾ ਨਾਲ ਜਿਸ ਦਿਨ ਘਿਓ ਲਾਇਆ ਸੀ, ਸਵੇਰੇ ਲਾਇਆ ਸੀ, ਕਹਿੰਦੇ ਦੁਪਹਿਰ ਤੱਕ ਮਾਤਾ ਨੇ ਮੈਨੂੰ ਆਵਾਜ਼ ਮਾਰ ਕੇ ਬੁਲਾਇਆ ਸੀ। ਸੋ ਐਡੀ ਮਹਾਰਾਜ ਦੀ ਕਲਾ ਖਾਲਸਾ ਜੀ ਵਰਤਦੀ ਆ, ਪਰ ਜੇ ਕੋਈ ਭਰੋਸਾ ਕਰੇ, ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਪੂਰਨ ਭਰੋਸਾ ਰੱਖਣ ਵਾਲਾ ਸਿੱਖ ਹੀ ਪਾਰ ਲੱਗਦਾ। ਸੋ ਇਸ ਕਰਕੇ ਜਿਨ੍ਹਾਂ ਨੂੰ ਭਾਈ ਭਰੋਸਾ ਹੁੰਦਾ ਹੈ, ਉਹਨਾਂ ਦੀ ਸ਼ਰਧਾ ਨੂੰ ਭਾਗ ਲੱਗਦੇ ਆ, ਉਹਨਾਂ ਨੂੰ ਮਹਾਰਾਜ ਬਹੁਤ ਬੇਅੰਤ ਖੁਸ਼ੀਆਂ ਬਖਸ਼ਦੇ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ ਭਾਈ, ਇਹ ਹੱਡ ਬੀਤੀ ਸੀ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਗੁਰੂ ਗਰੀਬ ਨਵਾਜ ਅੰਤਰਜਾਮੀ ਮਹਾਰਾਜ ਸਾਰਿਆਂ ਨੂੰ ਸੁੱਖ ਦੇਣ ਵਾਲੇ ਆ, ਸਾਰਿਆਂ ਨੂੰ ਸੁੱਖ ਦੇਣ। ਭਾਈ ਥੋੜ੍ਹੀ ਜਿਹੀ ਸਿਹਤ ਖਰਾਬ ਹੋਣ ਕਰਕੇ ਇੱਕ ਤੇ ਜ਼ੋਰ ਲਾ ਕੇ ਬੋਲਣਾ ਪੈ ਰਿਹਾ ਖਾਲਸਾ ਜੀ, ਇੱਕ ਥੋੜ੍ਹੀ ਜਿਹੀ ਜਦੋਂ ਇੱਦਾਂ ਸਿਹਤ ਨਾ ਠੀਕ ਹੋਵੇ ਤੇ ਫਿਰ ਬਹੁਤੀ ਸੁਰਤੀ ਵੀ ਨਹੀਂ ਜੁੜਦੀ, ਤੇ ਕਾਹਲੀ ਕਾਹਲੀ ਵਿੱਚ ਆਪ ਜੀ ਨੂੰ ਹੱਡ ਬੀਤੀ ਸੁਣਾਈ ਹੈ, ਮੈਨੂੰ ਵੀ ਕੋਈ ਜ਼ਿਆਦਾ ਆਨੰਦ ਨਹੀਂ ਆਇਆ। ਤੇ ਜੇ ਆਪਾਂ ਜਦੋਂ ਟਿਕਾਅ ਵਿੱਚ ਬਹਿ ਕੇ ਮਹਾਰਾਜ ਦੀ ਵਡਿਆਈ ਕਰਦੇ ਹਾਂ ਤੇ ਫਿਰ ਖਾਲਸਾ ਜੀ ਬਹੁਤ ਖੁਸ਼ੀਆਂ ਪ੍ਰਾਪਤ ਹੁੰਦੀਆਂ। ਸੋ ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ ਹਾਂ। ਇੱਕ ਥੋੜ੍ਹਾ ਜਿਹਾ ਦਾਸ ਦਾ ਜਿੱਦਾਂ ਫੋਨ ਦਾ ਵੀ ਚੱਕਰ ਹੈ ਖਾਲਸਾ ਜੀ, ਕਿਉਂਕਿ ਕਾਰਜ ਬੜੇ ਨੇ ਇਸੇ ਉੱਤੇ ਹੁੰਦੇ, ਆਵਾਜ਼ ਵੀ ਕੋਈ ਚੰਗੀ ਤਰ੍ਹਾਂ ਨਹੀਂ ਆਉਂਦੀ, ਉਹਦੇ ਵਾਸਤੇ ਵੀ ਮੈਂ ਮਾਫੀ ਚਾਹੁੰਦਾ। ਮਹਾਰਾਜ ਕਿਰਪਾ ਕਰਨ, ਥੋੜ੍ਹੇ ਚਿਰ ਬਾਅਦ ਕੋਸ਼ਿਸ਼ ਕਰਾਂਗੇ ਕੋਈ ਚੰਗਾ ਫੋਨ ਲੈ ਕੇ ਤੇ ਫਿਰ ਉਹਦੇ ਵਿੱਚ ਖਾਲਸਾ ਜੀ ਕੋਈ ਵਧੀਆ ਢੰਗ ਨਾਲ ਕਿਸੇ ਨੂੰ ਪੁੱਛ ਦੱਸ ਕੇ ਉਹਦੇ ਵਿੱਚ ਰਿਕਾਰਡਿੰਗ ਕਰਕੇ ਵੀਡੀਓ ਪਾਇਆ ਕਰਾਂਗੇ, ਤਾਂ ਜੋ ਚੰਗੀ ਤਰ੍ਹਾਂ ਸੰਗਤ ਸੁਣ ਸਕੇ। ਕਿਉਂਕਿ ਜਦੋਂ ਆਵਾਜ਼ ਵੀ ਸਾਫ਼ ਨਹੀਂ ਆਉਂਦੀ ਤੇ ਖਾਲਸਾ ਜੀ ਰਸ ਨਹੀਂ ਬਣਦਾ। ਇੱਕ ਸਿਹਤ ਨਾ ਠੀਕ ਹੋਵੇ ਤੇ ਉਦੋਂ ਵੀ ਰਸ ਨਹੀਂ ਬਣਦਾ। ਮਹਾਰਾਜ ਕਿਰਪਾ ਕਰਨ, ਆਪ ਸੰਗਤ ਬਖਸ਼ਣ ਯੋਗ ਹੋ, ਬਖਸ਼ਿਓ ਭਾਈ। ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।